ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਆਪਣੀ ਵੀਡੀਓ ਇਸ ਘਰ ਤੋਂ। ਪਿੰਡ ਗਹਿਰੀ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਠੀਕ ਹੈ ਜੀ, ਬਿਲਕੁਲ ਨਾਲ ਦੋਸਤੋ ਨੁਸ਼ਹਿਰਾ ਢਾਲਾ ਪਿੰਡ ਹੈਗਾ। ਠੀਕ ਹੈ ਜੀ, ਤੇ ਤਕਰੀਬਨ ਜੇਕਰ ਆਪਾਂ ਝਬਾਲ ਦੀ ਦੂਰੀ ਵੇਖੀਏ ਤੇ 12 ਕਿਲੋਮੀਟਰ ਦੀ ਝਬਾਲ ਦੀ ਦੂਰੀ ਹੈਗੀ ਆ। ਤੇ ਆ ਤੁਸੀਂ ਦੋਸਤੋ ਵਿਜ਼ਿਟ ਜਿਹੜੀ ਇਸ ਪਿੰਡ ਕਿਸੇ ਪਾਸੇ ਵੀ ਕਰ ਸਕਦੇ ਹੋ। ਜੇਕਰ ਤੁਸੀਂ ਖਾਲੜੇ ਤੋਂ ਆਉਂਦੇ ਹੋ ਤੇ ਤਕਰੀਬਨ ਨਾਰਲੀ ਤੋਂ ਤੁਸੀਂ ਬਿਧੀ ਚੰਦ ਛੀਨਾ, ਬਿਧੀ ਚੰਦ ਛੀਨੇ ਤੋਂ ਅਗਲੇ ਪਾਸੇ ਜਿਹੜਾ ਦੋਸਤੋ ਤੁਸੀਂ ਨੁਸ਼ਹਿਰਾ ਢਾਲਾ ਪਿੰਡ ਥਾਣੀ ਵੀ ਤੁਸੀਂ ਜਿਹੜੀ ਵਿਜ਼ਿਟ ਇਸ ਪਿੰਡ ਕਰਨੀ ਹੈਗੀ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਦੋਸਤੋ, ਆਪਾਂ ਵੀਰ ਗੁਰਪ੍ਰੀਤ ਨਾਲ ਗੱਲ ਕਰਨੀ ਆ। ਤੇ ਇਸ ਘਰ ਜਿਹੜੀਆਂ ਵਹਿੜਾਂ ਦੋਸਤੋ ਵੱਡੇ ਪੱਧਰ ਤੇ ਆਉਂਦੀਆਂ ਨੇ ਤੇ ਵਹਿੜਾਂ ਦੀ ਜਿਹੜੀ ਡਿਲੀਵਰੀ ਆ ਆਊਟ ਆਫ ਸਟੇਟ ਹੁੰਦੀ ਆ। ਠੀਕ ਹੈ ਜੀ, ਪੰਜਾਬ ਦੇ ਵਿੱਚ ਵੀ ਵਿਕਦੀਆਂ ਨੇ। ਤੇ ਇੱਕ ਗੱਲ ਜਿਹੜੀ ਜ਼ਰੂਰ ਤੁਸੀਂ ਖਾਸ ਤੌਰ ਤੇ ਧਿਆਨ ਰੱਖ ਸਕਦੇ ਹੋ, ਜੇਕਰ ਕਿਸੇ ਵੀ ਵੀਰ ਨੇ ਪਸ਼ੂ ਖਰੀਦਣਾ ਹੈਗਾ ਤਾਂ ਵੀ ਸੰਪਰਕ ਕਰ ਸਕਦੇ ਹੋ। ਜੇਕਰ ਕਿਸੇ ਨੇ ਵਹਿੜਾਂ ਚਾਹੇ ਮੱਝਾਂ ਤੁਸੀਂ ਵੇਚਣੀਆਂ ਨੇ ਤਾਂ ਵੀ ਬਾਈ ਗੁਰਪ੍ਰੀਤ ਦੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਵੱਡੀ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ। ਇੱਕੋ ਘਰ ਦੇ ਵਿੱਚੋਂ ਤੁਹਾਨੂੰ ਜਿਹੜੀ ਹੈਗੀ ਦੋਸਤੋ ਕਲੈਕਸ਼ਨ ਹੈਗੀ ਆ ਮੱਝਾਂ ਗਾਵਾਂ ਦੀ, ਉਹ ਬਹੁਤ ਜਿਹੜੀ ਹੋ ਜਾਂਦੀ ਆ, ਪ੍ਰੋਵਾਈਡ ਹੋ ਜਾਣਗੀਆਂ ਤੁਹਾਨੂੰ। ਹਰ ਇੱਕ ਟਾਈਪ ਦੀ ਜਿਹੜੀ ਵਹਿੜ ਆ, ਚਾਹੇ ਉਹ HF ਵਹਿੜ ਆ, ਚਾਹੇ ਜਰਸੀ ਦੀਆਂ ਵਹਿੜਾਂ ਨੇ, ਨੋਰਮਲ ਸਾਹੀਵਾਲ ਦੇ ਵਿੱਚ ਵਹਿੜਾਂ ਤੁਹਾਨੂੰ ਇਸ ਘਰੋਂ ਜਿਹੜੀਆਂ ਪ੍ਰੋਵਾਈਡ ਹੋ ਜਾਣਗੀਆਂ। ਗੱਲਬਾਤ ਆਪਾਂ ਵੀਰ ਦੇ ਨਾਲ ਕਰਨੀ ਆ, ਪ੍ਰੋਪਰ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਅੱਜ ਵੀ ਜਿਹੜੇ ਐਨੀਮਲ ਆ ਦੋਸਤੋ, ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ ਵਹਿੜਾਂ, ਤਕਰੀਬਨ ਹੁਣ ਇਹ ਬਿਲਕੁਲ ਸੇਲ ਵੀ ਹੋ ਚੁੱਕੀਆਂ ਨੇ, ਓਨਰ ਵੀ ਉਹਨਾਂ ਦੇ ਕੋਲ ਨੇ ਜਿਨ੍ਹਾਂ ਨੂੰ ਵੇਚੀਆਂ ਨੇ। ਤੇ ਆਊਟ ਆਫ ਸਟੇਟ ਮਹਾਰਾਸ਼ਟਰ ਜਿਹੜੀ ਇਹਨਾਂ ਦੀ ਡਿਲੀਵਰੀ ਆ ਉਹ ਬਿਲਕੁਲ ਰੈਡੀ ਆ। ਠੀਕ ਹੈ ਜੀ, ਤੇ ਬਾਕੀ ਵਹਿੜਾਂ ਹੋਰ ਵੀ ਇੱਥੇ ਹੈਗੀਆਂ ਨੇ, ਅਵੇਲੇਬਲ ਨੇ। ਤੁਸੀਂ ਇਹ ਨਹੀਂ ਵੀ ਜੇ ਵਹਿੜਾਂ ਵਿਕ ਗਈਆਂ ਨੇ ਤੇ ਪਸ਼ੂ ਤੁਹਾਨੂੰ ਹੋਰ ਨਹੀਂ ਮਿਲੂਗਾ, ਅਵੇਲੇਬਲ ਨੇ ਪਸ਼ੂ। ਤਕਰੀਬਨ ਇੱਥੇ ਦੋਸਤੋ 10 ਤੋਂ 12, 12 ਤੋਂ 15 20 ਜਿਹੜੇ ਨਗ ਹੈਗੇ ਆ ਨਾਰਮਲੀ ਇਸ ਘਰੇ ਹੁੰਦੇ ਨੇ। ਠੀਕ ਹੈ ਜੀ, ਜੇਕਰ ਮੱਝਾਂ ਵੀ ਤੁਸੀਂ ਖਰੀਦਣੀਆਂ ਤੇ ਮੱਝਾਂ ਵੀ ਮਿਲ ਜਾਣਗੀਆਂ ਤੁਹਾਨੂੰ। ਤੇ ਪਸ਼ੂ ਵਪਾਰ ਦਾ ਕੰਮ ਇੱਕ ਵੱਡੇ ਪੱਧਰ ਤੇ ਬਾਈ ਹੋਰਾਂ ਦਾ, ਪੁੱਛਾਂਗੇ ਸਾਰੀ ਗੱਲਬਾਤ, ਗੁਰਪ੍ਰੀਤ ਨਾਲ ਵੀ ਗੱਲ ਕਰਦੇ ਹਾਂ, ਵਧੇਰੇ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਵੀਰੇ ਮੈਂ ਜਿੱਦਾਂ ਦੱਸਤਾ ਵੀ ਪਸ਼ੂ ਵਪਾਰ ਦਾ ਕੰਮ ਹੈ ਜੀ, ਤੇ ਕਿੰਨੇ ਕੁ ਟਾਈਮ ਤੋਂ ਵੀਰ ਜੀ ਪਸ਼ੂ ਵਪਾਰ ਦਾ ਕੰਮ ਆਪਾਂ ਕਰਦੇ ਆ ਰਹੇ ਹਾਂ?
ਹਾਂਜੀ। ਵੀਰ ਜੀ, ਕਾਫੀ ਚਿਰ ਤੋਂ ਕਰ ਰਹੇ ਹਾਂ, ਆਪਣੇ ਪਿੱਛੋਂ ਪੀੜ੍ਹੀ ਤੋਂ ਚੱਲਦਾ ਆ ਰਿਹਾ।
ਪੀੜ੍ਹੀ ਦਰ ਪੀੜ੍ਹੀ ਚੱਲਦਾ ਰਿਹਾ ਜੀ।
ਹਾਂਜੀ।
ਤੇ ਗੁਰਪ੍ਰੀਤ ਵੀਰੇ, ਵੀ ਅੱਜ ਜਿੰਨੇ ਵੀ ਆਪਾਂ ਨਗ ਦਿਖਾਉਣੇ ਆ, ਫਿਲਹਾਲ ਆਪਣੇ ਕੋਲ ਸਾਰੇ ਇਹ ਵਿਕੇ ਹੋਏ ਆ ਜਾਂ ਬਿਲਕੁਲ ਹਜੇ ਸੇਲ ਲਈ ਅਵੇਲੇਬਲ ਹੈਗੇ ਹੁਣ?
ਇਹ ਆਪਣੇ ਤੋਂ 10 ਗਾਵਾਂ ਜਿਹੜੀਆਂ ਇਹ ਮਹਾਰਾਸ਼ਟਰ ਵਾਲਿਆਂ ਲਈਆਂ।
ਜੀ।
ਹਾਂਜੀ।
10 ਗਾਵਾਂ ਲੈ ਲਈਆਂ ਨੇ।
ਹਾਂਜੀ।
ਤੇ ਇਹ ਮਤਲਬ ਕਿ ਹੁਣ ਬਿਲਕੁਲ ਤਿਆਰੀ ਹੈ ਲੋਡ 'ਚ?
ਹਾਂਜੀ, ਬਿਲਕੁਲ, ਆਹ ਗੱਡੀ ਖਲੋਤੀ ਆ।
ਬਿਲਕੁਲ।
ਉਹਦੇ 'ਚ ਜਾਣੀ।
ਤੇ ਆਪਣੇ ਕੋਲ ਮੱਝਾਂ ਵੀ ਵੈਸੇ ਆਉਂਦੀਆਂ ਜਾਂ ਜ਼ਿਆਦਾਤਰ ਗਾਵਾਂ ਵਹਿੜਾਂ ਦਾ ਕੰਮ ਹੈ ਜੀ?
ਨਹੀਂ, ਮੱਝਾਂ ਵੀ ਆਉਂਦੀਆਂ।
ਠੀਕ ਆ।
ਹਾਂਜੀ।
ਤੇ ਵੀਰ ਜੀ, ਆਪਾਂ ਦਿਖਾਈਏ ਵੀਰਾਂ ਨੂੰ, ਕਿਹੜੇ ਪਾਸਿਓਂ ਸਟਾਰਟ ਕਰੀਏ, ਕਿਹੜੇ ਕਿਹੜੇ ਮਤਲਬ ਕਿ ਕੁਆਲਿਟੀ ਦੀ ਚੀਜ਼ ਆਪਣੇ ਕੋਲ ਆਉਂਦੀ ਆ?
ਹਾਂਜੀ, ਆਵੇ ਇਧਰੋਂ ਕਰੋ। ਆਹ ਖੋਲ ਸੱਜਣ।
ਠੀਕ ਆ। ਇਹ ਵਹਿੜ ਮਤਲਬ ਕਿੰਨਵਾਂ ਸੂਆ ਸੂਈ ਹੈ ਵੀਰ?
ਇਹ ਦੂਜਾ ਸੂਆ ਸੂਣੀ ਆ ਜੀ।
ਅਜੇ ਸੂਣੀ ਆ।
ਪਹਿਲੇ ਸੂਏ 30 ਕਿਲੋ ਦੁੱਧ ਦਿੱਤਾ ਹੈ।
ਠੀਕ ਆ।
ਹਾਂਜੀ।
ਬਾਕੀ ਜਿਹੜੀ ਕੁਆਲਿਟੀ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੀ ਜਾ ਸਕਦੇ ਹੋ ਨਾਲੋਂ ਨਾਲ, ਤੇ ਕੁਆਲਿਟੀ ਤੁਹਾਨੂੰ ਇਸੇ ਤਰੀਕੇ ਦੀ ਮਿਲੇਗੀ। ਇੱਕੋ ਘਰ ਦੇ ਵਿੱਚੋਂ ਤੁਹਾਡੀ ਜਿਹੜੀ ਹੈਗੀ ਆ ਦੋਸਤੋ, ਬਿਲਕੁਲ ਤੁਸੀਂ ਸਿਲੈਕਸ਼ਨ ਹੈਗੀ ਆ ਕਿਸੇ ਵਹਿੜ ਦੀ ਵੀ ਕਰ ਸਕਦੇ ਹੋ। ਵਹਿੜਾਂ ਬਿਲਕੁਲ ਪ੍ਰੋਪਰ ਤੁਹਾਨੂੰ ਇਸੇ ਸਾਈਜ਼ ਦੀਆਂ, ਇਸੇ ਕੱਦ ਕਾਠ ਦੀਆਂ, ਇਸੇ ਹਵਾਨੇ ਵਾਲੇ ਬਿਲਕੁਲ ਪੱਖ ਦੀਆਂ ਤੁਹਾਨੂੰ ਜਿਹੜੀਆਂ ਵਹਿੜਾਂ ਮਿਲਣਗੀਆਂ। ਤੇ ਰੇਟ ਭਾਅ ਜਿੰਨਾ ਵੀ ਹੋਊਗਾ, ਬੇਸ਼ੱਕ ਦੋਸਤੋ ਅੱਗੋਂ ਵਪਾਰੀ ਵੀਰ ਨੇ ਖਰੀਦੀਆਂ ਹੈਗੀਆਂ ਨੇ ਤਕਰੀਬਨ 10 ਨਗ, ਤੇ ਭਾਅ ਪੜਤਾ ਹੈਗਾ ਤਕਰੀਬਨ ਉਹਨਾਂ ਵੀ ਅੱਗੇ ਜਾ ਕੇ ਚੀਜ਼ਾਂ ਸੇਲ ਕਰਨੀਆਂ ਨੇ। ਤੇ ਬਾਕੀ ਬਾਈ ਗੁਰਪ੍ਰੀਤ, ਇਹਦਾ ਕੋਈ ਜ਼ਿਕਰ ਕਰਾਂਗੇ ਰੇਟ ਦਾ ਜੀ?
ਇਹ ਵੀਰ ਜੀ ਆਪਾਂ ਹਾਂਜੀ, 90,000 ਦੀ ਦਿੱਤੀ ਹੈ।
ਇਹ 90,000 ਦੀ ਆ ਜੀ। ਠੀਕ ਆ ਭਰਾ। ਤੇ ਤਕਰੀਬਨ ਇਹਦੀ ਮਿਲਕ ਦੀ ਕਪੈਸਿਟੀ ਕਿੰਨੀ ਰਹੂਗੀ ਪਹਿਲੀ ਦੀ?
ਆ ਪਹਿਲੇ ਸੂਏ ਨੇ 30 ਕਿਲੋ ਦੁੱਧ ਦਿੱਤਾ ਹੈ, ਐਤਕੀ 40 ਵੀ ਦੇ ਸਕਦੀ ਹੈ।
ਐਤਕੀ 35 40।
40 ਵੀ ਦੇ ਸਕਦੀ ਹੈ।
ਹਾਂਜੀ।
ਠੀਕ ਹੈ ਵੀਰੇ। ਇਸ ਤੋਂ ਬਾਅਦ ਦੂਜੇ ਨੰਬਰ ਤੇ ਇੱਕ ਹੋਰ ਵਹਿੜ ਆ HF ਦੇ ਵਿੱਚ। ਠੀਕ ਹੈ ਜੀ। ਤੇ ਤਕਰੀਬਨ ਇਹ ਵੀ ਵਹਿੜ ਦੀ ਪੂਰੀ ਡਿਟੇਲ ਵੀਰ ਜੀ ਕੀ ਹੈ, ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਵੀ ਦੂਜੇ ਸੂਏ ਸੂਣੀ ਹੈ ਜੀ।
ਠੀਕ ਆ। ਦਿਨ ਕਿੰਨੇ ਕੁ ਬਾਕੀ ਹੈ ਜੀ?
ਇਹ ਅਜੇ ਲੈ ਜੂ 20 ਦਿਨ।
ਠੀਕ ਆ ਜੀ। 20 ਦਿਨ ਜਿਹੜਾ ਸਮਾਂ ਦੋਸਤੋ ਲੈ ਜਾਊਗੀ। ਠੀਕ ਹੈ ਜੀ। ਤੇ ਬਾਕੀ ਹਜੇ ਤੁਸੀਂ ਵੇਖ ਸਕਦੇ ਹੋ ਢਿੱਲਾ ਢੁੱਲਾਂ ਬਹੁਤ ਆ। ਵਹਿੜਾਂ ਜਿਹੋ ਜਿਹੇ ਕੱਦ ਕਾਠ ਵਾਲੀਆਂ ਨੇ, ਤਕਰੀਬਨ ਉਹੋ ਜਿਹਾ ਹਵਾਨਾ ਬਣਾ ਕੇ ਤਿਆਰ ਕਰਦੀਆਂ ਨੇ। ਤਕਰੀਬਨ ਹਜੇ ਸਮੇਂ ਦੇ ਹਿਸਾਬ ਨਾਲ ਬਿਲਕੁਲ ਲੇਵਾ ਬਣਾ ਕੇ ਤਿਆਰ ਕਰਨਾ ਇਸ ਵਹਿੜ ਨੇ ਵੀ। ਠੀਕ ਆ। ਮੈਂ ਜਿੱਦਾਂ ਦੋਸਤੋ ਪਹਿਲਾਂ ਜ਼ਿਕਰ ਕਰਤਾ ਵੀ ਐਨੀਮਲ ਜਿਹੜੇ ਹੈਗੇ ਇੱਕੋ ਘਰੋਂ ਤੁਹਾਨੂੰ ਆ ਸਿਲੈਕਟ ਹੋ ਜਾਣਗੇ। ਬਹੁਤੇ ਵੀਰ ਜਦੋਂ ਤੁਸੀਂ ਆਪਾਂ 10 ਪਿੰਡ ਤੁਰ ਫਿਰ ਕੇ ਵੀ ਆਪਾਂ ਇੱਕ ਅੱਧੀ ਵਹਿੜ ਜਿਹੜੀ ਆਪਣੇ ਕੋਲ ਦਿਲ ਨੂੰ ਲੱਗਦੀ ਆ, ਬਟ ਇੱਥੇ ਜਿਹੜੀ ਆ ਘਰ ਵਿਜ਼ਿਟ ਕਰਕੇ ਤੁਹਾਨੂੰ ਘੱਟੋ ਘੱਟ ਵੀ 20 ਵਹਿੜਾਂ ਦੇ ਵਿੱਚੋਂ ਵੀ ਆ ਚਾਹੇ ਇੱਕ ਸਿਲੈਕਟ ਕਰਨੀ ਆ ਤੇ ਈਜ਼ੀ ਹੋ ਜਾਊਗਾ ਸਿਲੈਕਟ ਕਰਨਾ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਆ?
ਇਹ ਵੀਰ ਜੀ ਆਪਾਂ 60,000 ਦੀ ਦਿੱਤੀ।
60,000 ਦੀ ਆਪਾਂ ਜਿਹੜੀ ਸੇਲ ਕਰਤੀ ਆ।
ਹਾਂਜੀ, ਸੇਲ ਕਰਤੀ।
ਠੀਕ ਆ। ਤੇ ਇਸ ਤੋਂ ਬਾਅਦ ਜਿਹੜੀ ਇਹ ਤਾਂ ਦੰਦਾਂ 'ਚ ਹੋਵੇਗੀ ਫਿਰ?
ਇਹ ਦੰਦਾਂ ਆ ਜੀ।
ਠੀਕ ਆ। ਤੇ ਇਹਦੇ ਵੀ ਦਿਨ ਹਜੇ ਮਤਲਬ ਕਿ ਕੱਚੀ ਹੈ ਜੀ?
ਹਾਂਜੀ, ਇਹ ਵੀ 20 ਦਿਨ ਖੜੂਗੀ।
20 ਦਿਨ ਲੈ ਜੂਗੀ। ਤੇ ਹੈ ਪਹਿਲਣ ਜਾਂ ਦੂਜਾ ਸੂਆ ਸੂਣਾ ਜੀ?
ਪਹਿਲਣ ਪਹਿਲਣ।
ਪਹਿਲਾ ਪਹਿਲਾ।
ਪਹਿਲਣ। ਠੀਕ ਹੈ ਜੀ। ਫਸਟ ਟਾਈਮਰ ਆ ਵਹਿੜ, ਅੱਗੇ ਪਹਿਲਾ ਸੂਆ ਸੂਣ ਜਾ ਰਹੀ ਆ ਤੇ 15 ਤੋਂ 20 ਦਿਨ ਹਜੇ ਬਿਲਕੁਲ ਸਮਾਂ ਜਿਹੜਾ ਲੈ ਜੂਗੀ ਵਹਿੜ। ਤੇ ਕੱਦ ਕਾਠੀ ਨਾਰਮਲ ਜਿਹੜਾ ਦੋਸਤੋ ਤੁਸੀਂ ਬੇਸ਼ੱਕ ਵੀਡੀਓ ਦੇ ਵਿੱਚ ਦੇਖੀ ਜਾਣਾ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਬਿਲਕੁਲ HF ਦੀ ਵਹਿੜ ਜਿਹੜੀ ਆ ਦੋਸਤੋ ਫਾਰਮ ਦੇ ਵਿੱਚੋਂ ਜਿੱਦਾਂ ਆਪਾਂ ਬਿਲਕੁਲ ਵਹਿੜ ਇੱਕ ਹਿਸਾਬ ਦੀ ਦੇਖਦੇ ਆ, ਉਹੋ ਜਿਹੀਆਂ ਵਹਿੜਾਂ ਨੇ ਇਸ ਘਰ। ਠੀਕ ਆ। ਇਹ ਜਿਹੜੀਆਂ ਵਹਿੜਾਂ ਮੈਂ ਦਿਖਾ ਰਿਹਾ ਦੋਸਤੋ ਸਾਰੀਆਂ ਸੇਲ ਹੋਈਆਂ ਨੇ। ਠੀਕ ਹੈ ਜੀ। ਮਹਾਰਾਸ਼ਟਰ ਬਿਲਕੁਲ ਜਾ ਰਹੀਆਂ ਨੇ ਤੇ ਵਹਿੜਾਂ ਹੋਰ ਵੀ ਹੈਗੀਆਂ ਨੇ, ਨਗ ਬਹੁਤ ਜ਼ਿਆਦੇ ਆ। ਤੇ ਇਹਦਾ ਵੀਰ ਗੁਰਪ੍ਰੀਤ ਜੀ ਕਿੰਨਾ ਮੁੱਲ ਆ?
ਇਹ ਵੀਰ ਜੀ ਆਪਾਂ 55,000 ਦੀ ਦਿੱਤੀ ਹੈ।
55,000 ਦੀ ਆ। ਠੀਕ ਆ
ਬਹੁਤ ਵੱਛੀ ਚੰਗੀ ਆ, ਦੁੱਧ ਪਹਿਲੇ ਸੂਏ 20 ਤੋਂ ਬਾਹਰ ਦਊਗੀ, 25 ਕਿਲੋ ਦੇ ਲਾਗੇ।
ਜੀ। ਠੀਕ ਆ ਜੀ। ਇਸ ਤੋਂ ਬਾਅਦ ਦੀ ਅਗਲੀ ਦੀ ਵੀਰ ਜੀ?
ਇਹ ਵੀਰ ਜੀ ਪਹਿਲਣ ਵੱਛੀ ਆ।
ਅੱਛਾ ਜੀ, ਪਹਿਲਣ।
ਹਾਂਜੀ, ਦੋ ਦੰਦ ਹੀ ਆ।
ਠੀਕ ਆ ਜੀ।
ਹਾਂਜੀ।
ਤੇ ਇਹ ਤਾਂ ਬਿਲਕੁਲ ਅੱਗੇ ਮੈਨੂੰ ਲੱਗਦਾ ਵੀ ਦਿਨ ਤਕਰੀਬਨ ਤਿਆਰੀ ਦੇ ਵਿੱਚ ਹੀ ਹੋਊਗੀ।
ਇਹ ਵੀ ਘੱਟੋ ਘੱਟ ਅਜੇ 10 ਦਿਨ ਲੈ ਜੂਗੀ, 10 ਤੋਂ ਬਾਹਰ ਹੀ
ਆ 10 ਦਿਨ ਲੈ ਜਾਏਗੀ।
10 ਕੁ ਦਿਨ ਜੀ?
ਖੜੀ। ਹਾਂਜੀ,
ਠੀਕ ਆ।
ਅੱਜ 10 ਦਿਨ ਲੈ ਜਾਏਗੀ।
ਤਿਆਰੀ ਪ੍ਰੋਪਰ ਸੋਹਣੀ ਕੀਤੀ ਹੈ ਨਾ ਜੀ।
ਬਹੁਤ ਜ਼ਿਆਦਾ ਬਣੂਗੀ ਵੱਛੀ।
ਠੀਕ ਆ। ਇਹ ਪਹਿਲਣ ਹੈ ਵੈੜ ਦੋਸਤੋ, ਪਹਿਲਣ ਵੈੜ ਅੱਗੇ ਸੂਣ ਜਾ ਰਹੀ ਆ। ਤੇ ਲੇਵਟੀ ਹਵਾਨਾ ਵੇਖ ਕੇ ਤੁਸੀਂ ਚੈੱਕ ਕਰੋ। ਠੀਕ ਆ ਜੀ। ਥਣਾ ਥੁਣਾ ਦੀ ਕੁਆਲਿਟੀ ਬਹੁਤ ਸੋਹਣੀ ਆ। ਠੀਕ ਆ ਜੀ। ਜਿਹੋ ਜੀ ਆਪਾਂ ਉਮੀਦ ਕਰਦੇ ਹਾਂ ਵੀ ਐਨੀਮਲ ਦੇ ਵਿੱਚ ਖਾਸੀਅਤ ਹੋਣੀ ਚਾਹੀਦੀ ਹਵਾਨੇ ਵਾਲੇ ਪਾਸਿਓਂ।
ਬਹੁਤ ਜ਼ਿਆਦਾ ਵੱਛੀ ਬਣੂਗੀ।
ਠੀਕ ਹੈ, ਬਹੁਤ ਸੋਹਣੀ ਬਣਾ ਥਣਾ ਬਹੁਤ ਸੋਹਣਾ ਹੈਗਾ ਅੱਜ ਦੇ ਸਮੇਂ। ਤੇ ਜੇਕਰ ਦਿਨ ਹਜੇ ਉੱਪਰ ਲੈ ਲੈ ਕੇ ਜਾਂਦੀ ਆ ਤੇ ਬਹੁਤ ਵਧੀਆ ਹੋਰ ਵੀ ਅਡਰ ਦੀ ਕੁਆਲਿਟੀ ਬਣੇਗੀ। ਅੱਛਾ ਵੀਰ, ਇਹਦਾ ਫਿਰ ਕਿੰਨੇ ਚ ਆਪਾਂ ਸੇਲ ਕਰੀਏ?
ਇਹ ਵੀਰ ਜੀ ਆਪਾਂ 50,000 ਚ।
ਇਹ 50 ਚ ਕੀਤੀ ਹੈ।
ਹਾਂਜੀ।
ਠੀਕ ਆ, ਠੀਕ ਆ। ਇਸ ਤੋਂ ਬਾਅਦ ਇਸ ਦੀ ਵੀਰ ਜੀ ਕੀ ਡਿਟੇਲ ਆ?
ਇਹ ਵੀ ਪਹਿਲਣ ਵੱਛੀ ਹੈ ਵੀਰ ਜੀ, ਦੋ ਦੰਦ।
ਅੱਛਾ ਜੀ, ਦੋਂਦੀ ਆ, ਪਹਿਲਣ ਵੈੜ ਆ ਤੇ ਦਿਨ ਇਹ ਵੀ ਤਕਰੀਬਨ ਹਜੇ ਲੈ ਕੇ ਜਾਂਦੀ ਆ।
ਹਾਂਜੀ ਹਾਂਜੀ, ਦੋ। ਇਹ ਵੀ ਖੜਦੀ ਜੀ, 20 ਦਿਨ ਖੜਦੀ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ। ਤੇ ਸਮਾਂ ਜਿਹੜਾ ਦੋਸਤੋ ਤਕਰੀਬਨ ਕੋਈ 10 ਦਿਨ, 5 ਦਿਨ, ਕੋਈ 20 ਦਿਨ, ਇੱਥੇ ਕੁ ਸਮਾਂ ਅੱਗੇ ਪਸ਼ੂ ਲੈ ਕੇ ਜਾਂਦੇ ਆ। ਤੇ ਠੀਕ ਆ, ਇਹਦੀ ਵੀਰ ਕਿੰਨੀ ਕੀਮਤ ਸੀ?
ਇਹ ਵੀਰ ਜੀ 60,000 ਦੀ ਦਿੱਤੀ ਆਪਾਂ ਵੱਛੀ।
60,000 ਦੀ ਵੇਚੀ ਆਪਾਂ ਵੇਚੀ।
ਹਾਂਜੀ ਹਾਂਜੀ,
ਠੀਕ ਆ। ਤੇ 2 ਮਿੰਟ, ਦੋ, ਠੀਕ ਆ, 2 ਮਿੰਟ।
ਬਹੁਤ ਚੰਗੀ ਵੀਰ।
ਤੇ ਇਹ ਵੈੜ ਦੀ ਵੀਰ ਕੀ ਡਿਟੇਲ ਆ ਇਹਦੀ?
ਇਹ ਦੂਜੇ ਸੂਏ ਸੂਣੀ ਹੈ।
ਦੂਜਾ ਸੂਆ ਸੂਣੀ ਆ ਤੇ ਦਿਨ ਹਜੇ ਕਿੰਨੇ ਕੁ ਬਾਕੀ ਆ?
ਹਾਂਜੀ। ਦਿਨ ਇਹ ਵੀ 20 ਲੈ ਜੂਗੀ।
20 ਦੇ 25 ਵੀ ਕੱਢ ਸਕਦੀ ਹੈ।
ਠੀਕ ਹੈ ਜੀ, 20 ਤੋਂ 25 ਦਿਨ ਜਿਹੜਾ ਦੋਸਤੋ ਸਮਾਂ ਲੈ ਜੂ ਤੇ ਸੂਆ ਦੂਜਾ ਹੈ ਜੀ।
ਹਾਂਜੀ, ਦੂਜੇ ਸੂਏ।
ਠੀਕ ਆ, ਥਣ ਥੁਣ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ।
ਬਹੁਤ ਠੰਡੀ ਠੰਡੀ।
ਠੀਕ ਆ, ਠੀਕ ਆ। ਤੇ ਬਾਕੀ ਬਾਈ ਗੁਰਪ੍ਰੀਤ, ਨਰਕ ਪਰਖ ਪੂਰੀ ਤਸੱਲੀ ਨਾਲ ਤੁਸੀਂ ਆਪ ਖੁਦ ਕਰਦੇ ਹੋ?
ਹਾਂਜੀ, ਪੂਰੀ ਪੂਰੀ ਜੀ, ਪੂਰੀ।
ਠੀਕ ਆ।
ਹਾਂਜੀ।
ਤੇ ਪਸ਼ੂ ਤੁਸੀਂ ਬਿਲਕੁਲ ਕੋਈ 10 ਕੁ 15 ਦਿਨ ਮਤਲਬ ਕਿ ਕੱਚਾ ਖਰੀਦਣਾ ਹੁੰਦਾ, ਕਿਉਂਕਿ ਜੇਕਰ ਆਊਟ ਆਫ ਸਟੇਟ ਡਿਲੀਵਰੀ ਵੀ ਹੁੰਦੀ ਆ, ਪਸ਼ੂ ਜਾਂਦਾ ਤੇ ਕੋਈ ਮਤਲਬ ਕਿ ਸੂਣ ਸਾਣ ਦੇ ਵਿੱਚ ਵੀ ਦਿਨ ਪਏ ਹੋਣੇ ਚਾਹੀਦੇ ਪਸ਼ੂ ਦੇ।
ਜਿੱਦਾਂ ਇਹਨਾਂ ਦਾ ਕੋਈ ਆਰਡਰ ਆਵੇ, ਮੰਨ ਲਓ ਵੀ ਜੇ ਸੂਈਆਂ ਵੀ ਮੰਗਣ ਤਾਂ ਸੂਈਆਂ ਵੀ ਦੇ ਦਈਦੀਆਂ।
ਠੀਕ ਆ,
ਹਾਂਜੀ, ਪਰ ਇਹਨਾਂ ਨੂੰ ਜਿਹੜੀਆਂ, ਕਿਉਂਕਿ ਇੱਥੋਂ 2000 ਕਿਲੋਮੀਟਰ ਆ ਤੇ ਸੂਈਆਂ ਗਾਵਾਂ ਨਹੀਂ ਵਾਰਾ ਖਾਂਦੀਆਂ 15-20 ਦਿਨਾਂ ਦੀ ਕੱਚੀ ਜਿਹੜੀ ਵੀ।
ਬਿਲਕੁਲ ਬਿਲਕੁਲ ਜੀ।
ਹਾਂਜੀ
ਠੀਕ ਆ, ਠੀਕ ਆ। ਸੂਆ ਦੂਜਾ ਸੂਣ ਦੇ ਵਿੱਚ ਬਿਲਕੁਲ ਰੈਡੀ ਆ, ਹਜੇ ਦਿਨ ਲੈ ਜਾਣੇ ਅਜੇ
ਹਾਂਜੀ, ਦੂਜੇ। ਹਾਂਜੀ, ਦਿਨ ਲੈ ਜਾਣੇ, 20 ਲੈ ਜਾਣੇ ਪੰਜ।
ਗਰੰਟੀ ਆ ਜੀ, ਗਰੰਟੀ ਇਹਨਾਂ ਦੀ।
ਹੈਂ। ਆ ਢਿੱਲਾਂ ਢੁੱਲਾਂ ਵੇਖ ਕੇ ਦੋਸਤੋ ਚੈੱਕ ਕਰੋ।
ਗਰੰਟੀ ਚ ਚੈੱਕ ਕੀਤੀਆਂ।
ਠੀਕ ਆ, ਤੇ ਸਮਾਂ ਲੈ ਜਾਣਾ ਹਜੇ ਦੋਸਤੋ।
20 ਤੋਂ 25 ਦਿਨ ਲੈ ਜਾਏਗੀ।
ਹਾਂ, 20 ਤੋਂ 25 ਦਿਨ ਸਮਾਂ ਲੈ ਜਾਊਗੀ। ਤੇ ਠੀਕ ਆ, ਠੀਕ ਆ ਜੀ। ਤੇ ਇਹਦਾ ਫਿਰ ਵੀਰ ਜੀ ਮੁੱਲ ਇੱਕ ਰਹਿ ਗਿਆ ਸੀਗਾ।
ਇਹ ਵੀਰ ਜੀ 55,000 ਦੀ ਦਿੱਤੀ। ਹਾਂਜੀ ਹਾਂਜੀ।
55,000 ਦੀ ਦੇ ਲੈ ਹੋ ਗਿਆ ਇਹਦਾ, ਹਨਾ? ਠੀਕ ਆ। ਇਸ ਤੋਂ ਬਾਅਦ ਇਸ ਵੈੜ ਦੀ ਫਿਰ ਕੀ ਡਿਟੇਲ ਅਗਲੀ?
ਇਹ ਵੱਛੀ ਪਹਿਲਣ ਆ ਜੀ।
ਠੀਕ ਆ, ਹੈ ਪਹਿਲਣ ਹੈ।
ਹਾਂਜੀ, ਚਾਰ ਦੰਦ ਜੇ।
ਠੀਕ ਆ। ਮੂੰਹੋਂ ਚੌਗੀ ਹੈ ਜਿਹੜੀ ਦੋਸਤੋ, ਤੁਸੀਂ ਵੇਖ ਸਕਦੇ ਹੋ, ਪਹਿਲਾ ਸੂਆ ਅੱਗੇ ਸੂਣਾ ਇਸ ਵੈੜ ਨੇ। ਠੀਕ ਆ ਜੀ। ਤੇ ਹਜੇ ਜਿਵੇਂ ਲਾਏ ਲੂਏ ਪਈ, ਹਜੇ ਦਿਨ ਕਾਫੀ ਲੈ ਜੂਗੀ ਮੈਨੂੰ ਲੱਗਦਾ, 20 ਲੈ ਜੂਗੀ ਦਿਨ।
ਦਿਨ 20 ਲੈ ਜੂਗੀ, 20 ਤੋਂ ਵੱਧ ਵੀ ਖੜ ਸਕਦੀ।
ਠੀਕ ਆ ਵੀ। ਠੀਕ ਆ। ਸੋ ਐਨੀਮਲ ਜਿਹੜੇ ਨਗ ਆ ਦੋਸਤੋ, ਤੁਸੀਂ ਬਿਲਕੁਲ ਦੇਖ ਰਹੇ ਹੋ। ਠੀਕ ਹੈ ਜੀ। ਪਿੰਡ ਗਹਿਰੀ ਹੈਗਾ, ਬਿਲਕੁਲ ਬਾਰਡਰ ਦੇ ਨਾਲ ਲੱਗਦਾ ਪਿੰਡ ਆ ਦੋਸਤੋ। ਬਿਲਕੁਲ ਮੈਪ ਤੇ ਸਰਚ ਕਰਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਕਲੈਕਸ਼ਨ ਬਹੁਤ ਜ਼ਿਆਦੀ ਆ। ਸੋ ਇਹਦਾ ਵੀਰ ਫਿਰ ਗੁਰਪ੍ਰੀਤ ਕਿੰਨਾ ਮੁੱਲ ਵੀਰੇ?
ਇਹ ਵੀਰ ਜੀ 60,000 ਦੀ ਦਿੱਤੀ ਹੈ।
60,000 ਦੀ, ਵੱਡੇ ਕੱਦ ਕਾਠ ਦੇ ਵਿੱਚ ਆ। ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਹਾਈਟ ਲੈਂਥ ਹੈਗੀ ਇਸ ਵੈੜ ਦੀ। ਠੀਕ ਆ।
ਬਹੁਤ ਚੰਗੀ ਵੱਛੀ।
ਕੱਦ ਕਾਠ ਬਹੁਤ ਉੱਚਾ ਹੈਗਾ। ਨਾਰਮਲ ਵੈੜਾਂ ਜਿੰਨੀਆਂ ਵੀ ਤੁਹਾਨੂੰ ਦਿਖਾਈਆਂ ਨੇ, ਸਾਰੀਆਂ ਕੱਦ ਕਾਠ ਦੇ ਵਿੱਚ ਇੱਕ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਜਿਹੜੀ ਉੱਪਰ ਹੈਗੀ ਆ। ਠੀਕ ਹੈ। ਤੇ ਇਸ ਤੋਂ ਬਾਅਦ ਜਿਹੜੀ ਇੱਕ ਹੋਰ ਵਾਈਟ ਡੱਬੀ ਦੇ ਵਿੱਚ ਜਿਹੜੀ ਇੱਕ ਵੈੜ ਆ ਵੀਰ ਦੇ ਕੋਲ, ਤੇ ਇਹਦਾ ਵੀਰ ਜੀ ਇਹ ਸੂਈ ਹੈ ਕਿ ਸੂਣ ਵਾਲੀ ਹੈ ਵੀ?
ਇਹ ਵੀਰ ਜੀ ਸੂਈ ਹੈ।
ਸੂਈ ਆ।
ਹਾਂਜੀ।
ਠੀਕ ਆ। ਤੇ ਕੀ ਡਿਟੇਲ ਆ ਵੀਰ ਇਹਦੀ?
ਇਹਦੇ ਥੱਲੇ ਵੀਰ ਜੀ ਦੂਜਾ ਸੂਆ ਹੈ, 20 ਕਿਲੋ ਇਸ ਵੇਲੇ ਦੁੱਧ ਤਿਆਰ ਹੈ।
ਹਾਂ, ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਗਾਂ ਹੈ। ਅੱਜ ਇਹਨੂੰ 5 ਦਿਨ ਹੋ ਗਏ ਸੂਈ ਨੂੰ।
3-4 ਦਿਨ ਅਜੇ ਵਹੀ ਨਹੀਂ।
ਆ ਵਿਆਹੀ ਨੂੰ 3-4 ਦਿਨ ਹੋਏ ਜੀ। ਠੀਕ ਆ। ਆ ਵੇਖੋ ਜੀ। ਠੀਕ ਆ। ਸੂਆ ਦੂਜਾ ਨਾ ਵੀਰੇ?
ਹਾਂਜੀ, ਦੂਜਾ ਦੂਜਾ।
ਤੇ ਬੱਚਾ ਨੀਚੇ ਕੀ ਆ ਗਿਆ ਜੀ?
ਬੱਚਾ ਵੱਛਾ ਇਹਦੇ ਥੱਲੇ।
ਵੱਛਾ ਆ ਗਿਆ, ਮੇਲ ਕਾਫ ਆ ਦੋਸਤੋ ਇਸ ਦੇ ਥੱਲੇ। ਤੇ ਹੁਣ ਬੌਲੇ ਦੇ ਵਿੱਚ ਜਾਂ ਥੋੜਾ ਬੌਲੇ ਤੋਂ ਬਾਹਰ ਆ ਗਈ ਹੈ ਜੀ?
ਮੰਨ ਲਓ ਬੌਲੇ ਜੀ ਅਜੇ।
ਤੇ ਕਿੰਨਾ ਕੁ ਹੁਣ ਥੱਲੇ ਬੌਲਾ ਜੀ ਇਹਦੇ?
ਬੌਲਾ 20 ਕਿਲੋ ਤਿਆਰ ਹੈ ਇਹਦੇ।
20 ਕਿਲੋ ਤਿਆਰ ਆ।
ਹਾਂਜੀ।
ਤੇ ਇਹਦਾ ਮੁੱਲ ਵੀਰੇ ਕਿੰਨਾ ਰੱਖਿਆ ਸੀਗਾ?
ਮੁੱਲ ਆਪਾਂ ਇਹਨਾਂ ਨੂੰ 50,000 ਦੀ ਦਿੱਤੀ ਹੈ।
50,000 ਦੀ।
ਹਾਂਜੀ।
ਠੀਕ ਹੈ ਜੀ। ਤੇ
ਬਹੁਤ ਚੰਗੀ ਗਾਂ ਹੈ, ਦੁੱਧ 25 ਕਿਲੋ ਦੇ ਦੂ।
ਠੀਕ ਹੈ ਜੀ। ਸੋ ਦੋਸਤੋ ਬਿਲਕੁਲ ਜਿਹੜੀ ਆ ਵੇਖ ਕੇ ਚੈੱਕ ਕਰੋ, ਆਪਣੀ ਜਿਹੜੀ ਨਿਗਾਹ ਰਾਹੀਂ ਸਕੈਨ ਕਰ ਸਕਦੇ ਹੋ ਤੁਸੀਂ ਕਿਹੋ ਜਿਹੀਆਂ ਵਹਿੜਾਂ ਤੁਹਾਨੂੰ ਜਿਹੜੀਆਂ ਦੋਸਤੋ ਇੱਥੋਂ ਮਿਲ ਸਕਦੀਆਂ ਨੇ। ਠੀਕ ਹੈ ਜੀ। 50,000 ਦੀ ਬਾਈ ਹੋਰਾਂ ਕਹਿੰਦੇ ਵੀ ਇਹ ਸੇਲ ਕਰ ਦਿੱਤੀ ਆ ਤੇ ਬੱਚਾ ਇਸ ਦੇ ਨੀਚੇ ਆ। ਠੀਕ ਹੈ ਜੀ, ਸੈਕਿੰਡ ਟਾਈਮਰ ਤੇ ਬਿਲਕੁਲ 20 ਜਿਹੜਾ ਹੁਣ 20 ਤੇ ਚੱਲ ਰਹੀ ਆ, 20 ਪਲੱਸ ਤੇ ਵੀ ਆਪਾਂ ਕਹਿ ਸਕਦੇ ਹਾਂ, 20 ਪਲੱਸ ਤੇ ਵੀ ਜਿਹੜੀ ਇਹ ਦੋਸਤੋ ਮਿਲਕਿੰਗ ਦੇ ਵਿੱਚ ਚੱਲ ਰਹੀ ਹੈ। ਠੀਕ ਹੈ।
ਠੀਕ ਆ। ਤੇ ਇਹ ਫਿਰ ਹੁਣ ਸੇਲ ਹੋ ਗਈ 50 ਦੀ, ਹੈ ਨਾ?
ਹਾਂਜੀ, ਸੇਲ ਹੋ ਗਈ।
ਠੀਕ ਆ। ਇਸ ਤੋਂ ਬਾਅਦ ਬਾਈ ਗੁਰਪ੍ਰੀਤ, ਇਹ ਲਾਸਟ ਐਂਡ ਫਾਈਨਲ ਤੇ ਬੈਠੀ ਇੱਕ।
ਇੱਕ ਹੋਰ ਹੈ ਜੀ, ਉਹ ਸੂਈ ਆ, ਉਹ ਸੂਜੀ ਆ, ਹੁਣੇ ਲਿਆਂਦੀ।
ਠੀਕ ਆ। ਤੇ ਇਹਦੀ ਇਹ ਸੂਣ ਇਹ ਰੈਡੀ ਹੈ ਜੇ?
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਅਜੇ?
ਇਹ ਵੀ 20 ਦਿਨ ਲੈ ਜਾਊਗੀ ਜੀ।
ਠੀਕ ਆ ਦੋਸਤੋ, ਦਿਨ ਹਜੇ ਇਸ ਵੈੜ ਨੇ 20 ਕੁ ਦਿਨ ਹਜੇ ਲੈ ਜਾਣੇ ਆ। ਠੀਕ ਆ। ਆਹ ਦੇਖੋ,
ਸਿੱਧੇ ਕਰੇ।
ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਤੇ ਸੂਆ ਕਿੰਨਵਾਂ ਸੂਈ ਸੀ?
ਇਹਨੇ ਪਹਿਲਾਂ ਸੂਣਾ ਜੀ।
ਸੂਣਾ ਹਜੇ ਪਹਿਲਾਂ ਨੇ।
ਹਾਂਜੀ।
ਠੀਕ ਆ। ਠੀਕ ਆ। ਪਹਿਲਾ ਸੂਆ ਜਿਹੜਾ ਦੋਸਤੋ ਇਹ ਵੀ ਸੂਵੇਗੀ। ਤਕਰੀਬਨ HF cross ਅੰਗ ਦੇ ਵਿੱਚ ਇਹ ਵੈੜ ਆ। ਵੈੜਾਂ ਆਲਮੋਸਟ ਜਿਹੜੀਆਂ ਦੋਸਤੋ ਵਧੀਆ ਹੈਗੀਆਂ ਨੇ। ਤਕਰੀਬਨ ਇਹ ਲਾਗੇ ਪਾਸੇ ਪਿੰਡਾਂ ਤੋਂ ਵੀ ਕਹਿ ਲਓ, ਚਾਹੇ ਵਧੀਆ ਨਰਕ ਪਰਖ ਕਰਕੇ ਜਿਹੜੇ ਬਾਈ ਹੋਰੀ ਆਪਦੀ ਮਤਲਬ ਕਿ ਥਾਂ ਟਿਕਾਣੇ ਤੇ ਲੈ ਕੇ ਆਉਂਦੇ ਆ ਤੇ ਚੰਗੀ ਪਰਖ ਕਰਕੇ ਲਿਆਉਂਦੇ ਆ। ਅੱਗੋਂ ਤੁਸੀਂ ਵੀ ਬੇਸ਼ੱਕ 2 ਟਾਈਮ ਦੀ, 3 ਟਾਈਮ ਦੀ ਜਿਹੜਾ ਐਨੀਮਲ ਸੂਇਆ ਹੈਗਾ ਤਸੱਲੀ ਕਰਕੇ ਲੈ ਕੇ ਜਾਇਓ। ਠੀਕ ਹੈ ਜੀ। ਤੇ ਗੁਰਪ੍ਰੀਤ ਵੀਰੇ ਦਾ ਕਿੰਨਾ ਮੁੱਲ ਸੀਗਾ?
ਇਹ ਵੀਰ ਜੀ ਆਪਾਂ 45,000 ਦੀ ਦਿੱਤੀ ਹੈ। ਹਾਂਜੀ।
45,000 ਦੀ ਆ। ਠੀਕ ਆ। ਮਤਲਬ ਕਿ 45 50 ਤੋਂ ਸਾਰੇ ਰੇਟ, ਕੁਝ 45 50 ਦੀਆਂ ਵੀ ਆ, ਬਾਕੀ ਕੋਈ ਉੱਪਰ ਵੀ ਹੈ, ਉੱਪਰ ਵੀ ਆ।
ਹਾਂਜੀ, ਬਾਕੀ ਉੱਪਰ ਹੀ ਹੈ। ਹਾਂਜੀ।
ਠੀਕ ਆ। ਤੇ ਇਸ ਤੋਂ ਬਾਅਦ ਇੱਕ ਆਹ ਵਿਕਾਊ ਆ ਜੀ।
ਇੱਕ ਇਹ ਵੱਛੀ ਹੈ। ਹਾਂਜੀ, ਇਹ ਸੂਗੀ ਹੁਣੇ ਆਈ ਗੱਡੀ।
ਠੀਕ ਹੈ ਜੀ। ਠੀਕ, ਇਹ ਜਿਹੜੀ ਵੈੜ ਆ ਦੋਸਤੋ ਹੁਣ ਸੂਈ ਆ, ਤਾਜੀ ਸੂਈ ਹੈ ਨਾ, ਗਿੱਲਾ ਨਾੜੂ ਆ, ਗਿੱਲਾ ਨਾੜੂ, ਮਗਰ ਬੱਚੀ ਬੱਚੀ ਆ ਗਈ ਜੀ।
ਤਾਜੀ ਤਾਜੀ, ਹਾਂਜੀ। ਹਾਂਜੀ।
ਠੀਕ ਆ। ਠੀਕ ਆ। ਆਪ ਵੀ ਵੱਛੀ ਆ ਤੇ ਮਗਰ ਵੀ ਜਿਹੜਾ ਬੱਚਾ ਦੋਸਤੋ ਵੱਛੀ ਆ। ਤੇ ਨਾੜੂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਹੁਣ ਇਹ ਬਿਲਕੁਲ ਤਾਜੀ ਸੂਈ ਆ। ਠੀਕ ਆ। ਕੋਈ ਸਮਾਂ ਥੋੜਾ ਹੀ ਹੋਇਆ ਤੇ ਜੇਰ ਹਜੇ ਪ੍ਰੋਪਰ ਹਜੇ ਆਉਣ ਵਾਲੇ ਸਮੇਂ 'ਚ ਪਊਗੀ ਇਹਦੇ ਨੂੰ।
ਹਾਂਜੀ।
ਤੇ ਇਹ ਸੂਆ ਪਹਿਲਾਂ ਨਹੀਂ ਸੂਈ ਵੀਰ?
ਹਾਂਜੀ, ਪਹਿਲਣ ਪਹਿਲਣ।
ਠੀਕ ਆ।
ਚਾਰ ਦੰਦ ਮੂੰਹ।
ਠੀਕ ਆ। ਮੂੰਹੋਂ ਚੌਗੀ ਆ। ਠੀਕ ਆ ਜੀ। ਤੇ ਵੈੜ ਚੰਗੀ ਆ। ਇਹ ਫਿਲਹਾਲ ਵਿਕਾਊ ਹੈ ਕਿ ਆਪਾਂ ਹੋ ਗਈ ਹੈ ਸੇਲ ਜੀ?
ਨਹੀਂ, ਇਹ ਵੀ ਸੇਲ ਹੋ ਗਈ ਹੈ। ਹਾਂਜੀ, ਇਹ 10 ਗਾਈਂ ਜਿਹੜੀਆਂ ਜਾ ਰਹੀਆਂ ਮਹਾਰਾਸ਼ਟਰ।
ਠੀਕ ਆ। ਸੋ ਬਿਲਕੁਲ ਤਾਜ਼ੀ ਸੂਈ ਹੈ ਦੋਸਤੋ, ਹਜੇ ਜੇਰ ਪੈਣੀ ਹੈ। ਤੇ ਵੈੜ ਤਕਰੀਬਨ ਇਹ ਵੀ ਉਹਨਾਂ ਵੈੜਾਂ ਦੇ ਨਾਲ ਜਿਹੜੀ ਆ ਗੱਡੀ ਦੇ ਵਿੱਚ ਲੋਡ ਹੋਵੇਗੀ, ਤਕਰੀਬਨ ਇਹ ਵਿਕ ਚੁੱਕੀ ਆ। ਠੀਕ ਹੈ ਜੀ। ਤੇ ਮਹਾਰਾਸ਼ਟਰ ਜਿਹੜੀ ਆ ਜਾ ਰਹੇ ਨੇ ਨਗ ਜਿੰਨੇ ਵੀ ਆ ਤੁਹਾਨੂੰ ਆਪਾਂ ਦਿਖਾਏ ਆ, ਅਪਰੋਕਸੀਮੇਟਲੀ ਮੈਂ 10 ਨਗ ਦਿਖਾਏ ਹੋਣਗੇ। ਬਈ ਗੁਰਪ੍ਰੀਤ, 10 ਵੈੜਾਂ ਸੀ ਤੇ 10 ਆਪਣੇ ਕੋਲ ਵਿਕ ਗਈਆਂ।
ਹਾਂਜੀ, 10 10 10।
ਹੁਣ ਮੌਕੇ ਤੇ ਮੌਜੂਦ ਵੀ ਕਿੰਨੀਆਂ ਹੈਗੀਆਂ ਵੈੜਾਂ ਜੀ ਵਿਕਾਊ ਆ ਜੀ?
ਆਪਣੇ ਕੋਲ ਚਾਰ ਹੈ ਜੀ।
ਹੁਣ ਮੌਕੇ ਤੇ?
ਹਾਂਜੀ।
ਠੀਕ ਆ ਜੀ। ਉਹ ਆਉਣੀਆਂ ਹਜੇ?
ਹਾਂਜੀ, ਆਉਣ ਵਾਲੇ।
ਆਉਣ ਵਾਲੀਆਂ ਨੇ। ਤੇ ਦੋਸਤੋ ਤੁਸੀਂ ਖਾਸ ਤੌਰ ਤੇ ਸੰਪਰਕ ਕਰਨਾ ਹੈਗਾ ਬਾਈ ਗੁਰਪ੍ਰੀਤ ਸਿੰਘ ਨਾਲ। ਸੰਪਰਕ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ। ਨੰਬਰ ਵੀਰ ਗੁਰਪ੍ਰੀਤ ਜ਼ਰੂਰ ਦੱਸ ਦਿਓ ਜੀ।
99687 72601।
ਠੀਕ ਹੈ। ਇਸ ਤੋਂ ਇਲਾਵਾ ਹੋਰ ਨੰਬਰ ਵੀ ਹੈਗਾ ਜੀ?
98553 39474।
ਠੀਕ ਆ। ਸੋ ਦੋਸਤੋ ਇਹ ਸਨ ਵੀਰ ਗੁਰਪ੍ਰੀਤ। ਕੋਈ ਮੱਝਾਂ ਝੋਟੀਆਂ ਦੇ ਵਿੱਚ ਹੋਰ ਐਕਸਟਰਾ ਐਨੀਮਲ ਕੋਈ ਵਿਕਾਊ ਹੋਵੇ ਜੀ?
ਨਹੀਂ, ਮੱਝਾਂ ਇਹ ਹਲੇ ਘਰ ਦੀਆਂ ਮੱਝਾਂ ਆਪਣੇ ਕੋਲ।
ਇਹ ਮੱਝਾਂ ਘਰ ਦੀਆਂ ਨੇ।
ਹਾਂਜੀ।
ਮਤਲਬ ਕਿ ਆ ਵੀ ਜਾਂਦੀਆਂ ਕੋਈ ਸੇਲ ਪਰਚੇਜ ਵਾਸਤੇ ਜੀ?
ਹਾਂਜੀ, ਆਉਂਦੀਆਂ ਜੀ, ਆਉਂਦੀਆਂ।
ਹਾਂ, ਸੇਲ ਤੇ ਕਰਦੇ ਆ ਜੀ, ਮੱਝਾਂ ਨਹੀਂ ਕਰਦੇ।
ਆਉਂਦੀਆਂ ਹਨਾ।
ਸੇਲ ਸਾਡੇ ਕੋਲ ਚੰਗੀ ਚੰਗੀ ਨਸਲ ਦੀਆਂ ਮੱਝਾਂ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ।
ਇਹ ਆਪਾਂ 40,000 ਦੀ ਦਿੱਤੀ।
ਤੇ ਇਹ 40,000 ਦੀ ਸੇਲ ਕਰਤੀ ਹੈ ਜੀ।
ਹਾਂਜੀ।
ਠੀਕ ਹੈ। ਤੇ ਸੋ ਇਹ ਜਿਹੜੀ ਦੋਸਤੋ ਇੱਥੇ ਤੁਸੀਂ ਵਿਜ਼ਿਟ ਆ ਗਹਿਰੀ ਪਿੰਡ ਕਰਨੀ ਹੈਗੀ ਆ, ਤੇ ਜਿਹੜੇ ਬਿਲਕੁਲ ਮੱਝਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਮੱਝਾਂ ਝੋਟੀਆਂ ਦੇਖ ਰਹੇ ਹੋ, ਇਹ ਘਰ ਦੇ ਐਨੀਮਲ ਨੇ। ਠੀਕ ਆ। ਬਾਕੀ ਸੇਲ ਪਰਚੇਜ ਵਾਲੇ ਆ, ਆਉਣ ਵਾਲੇ ਫਿਊਚਰ ਦਿਨਾਂ ਦੇ ਵਿੱਚ ਆਪਾਂ ਕਰੀਏ, ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਪਸ਼ੂ ਜਿਹੜੇ ਹੈਗੇ ਤੁਹਾਨੂੰ ਮੱਝਾਂ ਝੋਟੀਆਂ ਜਿਹੜੀਆਂ ਨਾਰਮਲ ਵਹਿੜਾਂ ਹੈਗੀਆਂ ਇਸ ਘਰੋਂ ਨਾਰਮਲ ਹੀ ਮਿਲਦੀਆਂ ਰਹਿਣਗੀਆਂ। ਤੇ ਤਕਰੀਬਨ ਕਿਸੇ ਵੀਰ ਨੇ ਵੀ ਜੇਕਰ ਕੋਈ ਮੱਝ ਚਾਹੇ ਵਹਿੜ ਤੁਸੀਂ ਖਰੀਦਣੀ ਆ ਕਿ ਦੂਰੋਂ ਨੇੜਿਓਂ ਆ ਰਹੇ ਹੋ, ਤਾਂ ਤਕਰੀਬਨ ਜਿਹੜੀ ਰਹਿਣ ਦੀ ਫੈਸਿਲਿਟੀ ਹੈਗੀ ਆ, ਰਹਿਣ ਦੀ ਸੁਵਿਧਾ ਜਿਹੜੀ ਦੋਸਤੋ ਉਹ ਬਿਲਕੁਲ ਫ੍ਰੀ ਹੈਗੀ ਆ। ਤੁਸੀਂ ਇੱਥੇ ਆਪਦਾ ਸਟੇਅ ਕਰ ਸਕਦੇ ਹੋ, ਇੱਕ ਦਿਨ ਰਹਿ ਸਕਦੇ ਹੋ, ਬਿਲਕੁਲ ਦੋ ਟਾਈਮ ਦੀ ਜਿਹੜੀ ਤੁਸੀਂ ਆਪਦੀ ਚੈੱਕ ਪਾਸ ਕਰਨ ਤੋਂ ਬਾਅਦ ਜਾ ਸਕਦੇ ਹੋ।
ਇਹ ਵੀਰ ਜੀ ਆਪਣੇ ਤੋਂ ਆਏ ਮਹਾਰਾਸ਼ਟਰ,
ਹਾਂਜੀ ਵੀਰ ਗੁਰਪ੍ਰੀਤ, ਇਹ ਵੀਰ ਮਹਾਰਾਸ਼ਟਰ ਤੋਂ ਆਏ ਆ ਜੀ।
ਇਹ ਮਹਾਰਾਸ਼ਟਰ ਤੋਂ ਆਏ ਆਪਣੇ ਕੋਲ, ਇਹਨਾਂ ਨਾਲ ਕਰ ਲਓ ਗੱਲ।
ਠੀਕ ਆ। ਸਤਿ ਸ਼੍ਰੀ ਅਕਾਲ ਵੀਰ ਜੀ।
हाँ, ਸਤਿ ਸ਼੍ਰੀ ਅਕਾਲ।
ਤੇ आप महाराष्ट्र से आए हो ना? तो सर यहाँ से कितनी आपने जो गाय है कितनी परचेज़ की है?
हमने 10 करी।
10 करी है।
हाँ।
तो पहली बार आना हुआ या पहली बार आए हो?
हाँ।
ठीक है। तो 10 आप काऊ लेके चले हो, तो वहाँ पर भी आपका सेल परचेज का काम है?
हाँ, 10। हाँ, नहीं, ये खेत में जाएंगी।
डेयरी फार्मिंग का काम है?
हाँ, डेयरी फार्म। हाँ, डेयरी फार्म का काम है।
डेयरी फार्मिंग का काम, ठीक है।
हाँ।
तो जितने जितने में भी आपने खरीदी है, अच्छा लगा भाव पड़ता?
हाँ। हाँ, अच्छा लगा।
ठीक है।
हाँ।
ਰਹਿਣੇ ਰੂਣੇ में।
तो आज ही आए थे आपका, कल के आए थे?
हाँ, रहने में भी। नहीं, हमको 4 दिन हो गए इधर आके।
इधर आएगा।
हाँ।
तो रहने की फैसिलिटी अच्छी थी?
हाँ, ठीक है।
ਠੀਕ ਹੈ। ਸੋ ਦੋਸਤੋ ਮਹਾਰਾਸ਼ਟਰ ਤੋਂ ਇਹ ਵੀਰ ਆਏ ਸੀਗੇ। ਵੀ ਕਹਿਣ ਤੋਂ ਗੱਲ ਇਹ ਹੈ ਵੀ ਜੇਕਰ ਤੁਸੀਂ ਆਉਂਦੇ ਹੋ, ਵਹਿੜ ਖਰੀਦਣ ਆਉਂਦੇ ਹੋ, ਦੋ ਵਹਿੜਾਂ ਲੈਣੀਆਂ, ਇੱਕ ਲੈਣੀਆਂ ਨੇ, ਆਊਟ ਆਫ ਸਟੇਟ ਤੋਂ ਆ ਰਹੇ ਹੋ, ਤਾਂ ਰਹਿਣ ਦੀ ਫੈਸਿਲਿਟੀ ਹੈਗੀ ਆ, ਖਾਣਾ ਪਾਣੀ ਬਿਲਕੁਲ ਤੁਹਾਡਾ ਜਿਹੜਾ ਹੈਗਾ ਦੋਸਤੋ ਮਹਿਮਾਨ ਨਵਾਜੀ ਹੈਗੀ ਆ, ਉਹ ਬਖੂਬੀ ਹੋਵੇਗੀ।
हाँ हाँ, मेहमान नवाजी अच्छी होगी।
ਠੀਕ ਹੈ, ਮਹਿਮਾਨ ਨਵਾਜੀ ਅੱਛੀ ਹੋਵੇਗੀ। ਸੋ ਵੀਰ ਬਾਹਰੋਂ ਆਏ ਸੀਗੇ ਮਹਾਰਾਸ਼ਟਰ ਤੋਂ, ਵਹਿੜਾਂ 10 ਲੈ ਕੇ ਚੱਲੇ ਨੇ ਬਾਈ ਹੋਰਾਂ ਦੇ ਕੋਲੋਂ। ਤੇ ਤੁਸੀਂ ਵੀ ਆਓ, ਵਹਿੜਾਂ ਜਿੰਨੀਆਂ ਵੀ ਮੌਜੂਦਾ ਟਾਈਮ ਤੇ ਘਰੇ ਖੜੀਆਂ ਹੋਣਗੀਆਂ, ਇੱਕ ਹੋਣ, ਦੋ ਹੋਣ, ਚਾਰ ਹੋਣ, ਉਹਨਾਂ 'ਚੋਂ ਆਪਣੀ ਸਿਲੈਕਸ਼ਨ ਜਿਹੜੀ ਆ ਸਿਲੈਕਟ ਕਰਕੇ ਤੁਸੀਂ ਵਹਿੜ ਲੈ ਕੇ ਜਾ ਸਕਦੇ ਹੋ। ਦੋ ਟਾਈਮ ਦੀ ਚੁਆਈ ਕਰੋ, ਚਾਰ ਟਾਈਮ ਦੀ ਚੁਆਈ ਕਰੋ।
ਵਾਹ, ਇਹਨੂੰ ਪੁੱਛ ਲਓ ਵੀ ਅੱਛਾ ਲੱਗਾ।
ਹਾਂਜੀ, ਇੱਕ ਆਪਣਾ ਨਾਮ ਜ਼ਰੂਰ ਬਤਾ ਦੇ ਭਾਈ।
मेरा नाम है हलीम।
ਹਾਂਜੀ, ਹਲੀਮ।
हलीम। हाँ।
ਹਲੀਮ ਭਾਈ, ਇੱਕ ਆਪਣੇ ਜਿਹੜਾ ਸੰਪਰਕ ਨੰਬਰ ਉਹ ਵੀ ਬਤਾ ਦਿਓ।
हाँ। हाँ, नहीं है।
ਕਿਸ नहीं है आपके, चलो कोई बात नहीं। ਤੇ ਬਾਕੀ ਅੱਛਾ लगा आपको?
हाँ, अच्छा लगा।
ਓਕੇ ਬ੍ਰਦਰ, ਓਕੇ। ਤੇ ਹੋਰ ਵੀਰ ਗੁਰਪ੍ਰੀਤ ਕੁਛ?
ਹਾਂਜੀ, ਠੀਕ ਹੈ।
ਠੀਕ ਆ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।